ਜੇਕਰ ਪ੍ਰਾਇਮਰੀ ਅਸੀਂ ਅੱਜ ਇੱਥੇ ਇਸ ਕਰਕੇ ਇਕੱਠੇ ਹੋਏ ਆ ਜੀ ਕਿ ਸਾਡੇ ਜਿਹੜੇ ਰਾਜਪਾਲ ਦੀ ਹਾਜ਼ਰੀ ਵਿੱਚ ਜਾਂਦੇ ਅੱਠ ਪਿੰਡ ਪਿੰਡ ਜਿਹੜੇ ਹੈਗੇ ਆ ਉਹ ਐਸਐਸ ਨਗਰ ਬਹਾਰੀ ਵਿੱਚ ਪਾਏ ਜਾ ਰਹੇ ਆ ਤੇ ਉਸੇ ਗੱਲ ਅੱਜ ਬਾਰ ਐਸੋਸੀਏਸ਼ਨ ਵੱਲੋਂ ਬਾਰ ਕੌਂਸਲ ਵੱਲੋਂ ਇੱਕ ਇੱਕ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਜਿਹੜੇ ਅੱਠ ਪਿੰਡਾਂ ਦੇ ਲਈ ਸਾਡੇ ਤੋਂ ਰਿਪੋਰਟ ਮੰਗੀ ਗਈ ਸੀ ਵੀ ਜਾਬ ਸਰਕਾਰ ਮੁਰਦਾਬਾ ਕੀ ਨੇਤਾ ਜਿੰਦਾਬਾ ਕੀ ਨੇਤਾ ਜਿੰਦਾਬਾ ਟਕੇਸ਼ਾ ਸਾਡੀ ਪਾਈਦਾ ਜਿੰਦਾਬਾ ਪੱਕੇਸ਼ਾ ਜੀ ਇਹ ਕਿ ਸਰਕਾਰ ਦਾ ਬਹੁਤ ਜਾਨੈ ਵੈਸੇ ਵੀ ਲੱਗਦਾ ਛੋਟਾ ਹੋ ਰਿਹਾ ਕਿ ਇਹ ਸਾਰੇ ਵੀ ਜਿਸ ਤਰ੍ਹਾਂ ਕੀਲ ਸਾਰੇ ਇਕੱਠੇ ਹੋਏ ਐ ਐਸ.ਐਮ. ਸਾਹਿਬ ਕੋ ਲਾਇਆ ਕਿ ਕਿਸ ਬਾਰੇ ਅਸੀਂ ਅੱਜ ਇੱਥੇ ਇਸ ਕਰਕੇ ਇਕੱਠੇ ਹੋਏ ਆ ਜੀ ਕਿ ਸਾਡੇ ਜਿਹੜੇ ਰਾਜਪੁਰਾ ਦੀ ਹੱਦ ਵਿੱਚ ਪੈਂਦੇ ਅੱਠ ਪਿੰਡ ਅੱਠ ਪਿੰਡ ਜਿਹੜੇ ਹੈਗੇ ਆ ਉਹ ਐਸਐਸ ਨਗਰ ਮੁਹਾਲੀ ਵਿੱਚ ਪਾਏ ਜਾ ਰਹੇ ਹੈ ਤੇ ਉਸ ਰਿਗਾਰਡਿੰਗ ਅਸੀਂ ਜਿਹੜਾ ਐਜੀਟੇਸ਼ਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਤੇ ਅਸੀਂ ਜਿਹੜਾ ਹੈਗਾ ਮੈਮੋਰੰਡਮ ਬਣਾ ਕੇ ਬਕਾਇਦਾ ਐਸਜੀਐਮ ਸਾਹਿਬ ਨੂੰ ਦਿੱਤਾ ਹੈ ਤਾਂ ਜੋ ਪੰਜਾਬ ਸਰਕਾਰ ਨੂੰ ਇਸ ਬਾਰੇ ਪਤਾ ਚੱਲ ਸਕੇ ਤੇ ਕੋਈ ਇਸ ਬਾਰੇ ਜਿਹੜਾ ਹੈਗਾ ਉਸ ਨੂੰ ਰੋਕ ਲਗਾ ਕੇ ਜਿਹੜੀਆਂ ਇਹ ਕਾਰਵਾਈਆਂ ਬੰਦ ਕਰ ਸਕੇ ਸਰ ਕਿਹੜੇ ਕਿਹੜੇ ਪਿੰਡ ਹੈ ਜੀ ਇਸ ਵਿੱਚ ਜਿਹੜੇ ਇਹ ਪਿੰਡ ਹੈਗੇ ਜੀ ਉਸ ਵਿੱਚ ਗੁਰਦਿੱਤਪੁਰਾ ਗੱਜੂ ਖੇੜਾ ਔਰਨਾ ਮਾਨਕਪੁਰ ਲੇਲਾ ਲੇਲਾ ਚੰਗੇਰਾ ਤੇ ਹਰਜੀਤਪੁਰਾ ਜੀ ਸਰ ਅਗਰ ਇਜਤ ਤੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਅੱਗੇ ਤੇ ਰਿਐਕਸ਼ਨ ਦੇਗਾ ਅਸੀਂ ਅਗਰ ਇਸੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਇਸ ਦੀ ਅਨਮਿੱਥੇ ਸਮੇਂ ਲਈ ਹੜਤਾਲ ਕਰਾਂਗੇ ਜੀ ਸਟੇਟ ਲੈਵਲ ਤੇ ਸਟੇਟ ਲੈਵਲ ਕਾਲਵਿਕ ਸਟੇਟ ਲੈਵਲ ਜਿਹੜੀ ਹੈਗੀ ਹੈ ਸਟ੍ਰਾਈਕ ਵੀ ਕਾਲ ਕਰਾਂਗੇ ਸੀਐਮ ਦੀ ਕੋਠੀ ਤੇ ਵੀ ਕਰਾਂਗੇ ਅਸੀਂ ਸੀਐਮ ਕੋਠੀ ਦਾ ਵੀ ਘਰਾਹ ਕਰਾਂਗੇ ਇੱਕ ਇਹ ਦੱਸੋ ਕਿ ਕਈ ਵਾਰ ਆਪਾਂ ਦੇਖਣ ਜਾਂਦੇ ਕੋਈ ਵੀ ਐਮਐਲ ਆਉਂਗੇ ਆਪਣਾ ਲੱਕ ਕੱਟਣ ਨਹੀਂ ਬੁੰਦਾ ਉਹ ਆਪਣੇ ਲੱਕ ਨਾਲ ਰੱਖਣਾ ਪਤਾ ਲੱਗੇ ਜੇ ਐਮਐਲ ਨੇ ਸ਼ਫਾਸ ਕਿਤੇ ਬਿਲਕੁਲ ਇਹ ਗੱਲ ਸਹੀ ਹੈ ਜੀ ਕਿਉਂਕਿ ਜਿਹੜਾ ਲੈਟਰ ਜਾਰੀ ਹੋਇਆ ਉਸ ਵਿੱਚ ਬਕਾਇਦਾ ਇਹ ਗੱਲ ਆਈ ਹੈ ਕਿ ਮੈਡਮ ਮੀਨਾ ਮਿੱਤਲ ਨੇ ਆਪ ਕਹਿ ਕੇ ਇਹ ਜਿਹੜੇ ਹੈਗੇ ਕਾਰਵਾਈ ਕਰਾਈ ਜੀ ਸਰ ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ ਕਿ ਕਿਆ ਮੈਂ ਤਾਂ ਇਹ ਦੇਖੋ ਜੀ ਪੋਲਿਟੀਕਲ ਰੀਜ਼ਨ ਹੋ ਸਕਦਾ ਜੀ ਬਾਕੀ ਸਾਡੇ ਨਾਲ ਤਾਂ ਦੇਖੋ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਸੀ ਉਸ ਰਿਗਾਰਡਿੰਗ ਜਿਹੜਾ ਹੈਗਾ ਆਪਣੀ ਐਜੀਟੇਸ਼ਨ ਦੀ ਜੀ ਇਹ ਕਿਹਾ ਜਾ ਰਿਹਾ ਕਿ ਜਿਹੜਾ ਵਿਕਾਸ ਤੇ ਬੱਜ ਨਜ਼ਰ ਉੱਪਰ ਕੀਤੀ ਜਾ ਰਹੀ ਹੈ ਗੱਲ ਇਹਦਾ ਮਤਲਬ ਹੈ ਵਿਕਾਸ ਦਾ ਸਰ ਵਿਕਾਸ ਜਿਹੜਾ ਗੱਲ ਸਹੀ ਹੈ ਜੀ ਰਾਜਪੁਰੇ ਵਿੱਚ ਵਿਕਾਸ ਹੋਣਾ ਚਾਹੀਦਾ ਜੇ ਇਹ ਜੀ ਗੱਲ ਤੇ 8 ਮਿੰਟ ਆਉਂਦੇ ਤਾਂ ਸਾਡਾ ਵੀ ਤਾਂ ਵਿਕਾਸ ਹੁੰਦਾ ਤੇ ਨਾਲ ਮੈਨੂੰ ਅੱਜ ਜੋ ਵਕੀਲ ਭਾਈ ਸਾਹਿਬ ਆਇਆ ਹੈ ਕਿ ਸਤੋਂ ਆਪਣਾ ਦੋਸ਼ ਤੱਤਰ ਵੀ ਜੇ ਕੇ ਹੈ ਇਸ ਕੋ ਦੇਖੋ ਬੜੇ ਸਮੇਂ ਤੋਂ ਮੰਗ ਆ ਰਹੀ ਸੀ ਵੀ ਜਿਹੜੇ ਸਾਡੇ ਪਿਛਲੇ ਪਿੰਡ ਹੈ ਮੋਹਲੀ ਦੇ ਨਾਲ ਲੱਗਦੇ ਨੇ ਵੀ ਸਾਨੂੰ ਮੋਹਲੀ ਡਿਸਟ੍ਰਿਕਟ ਚ ਪਾਇਆ ਜਾਵੇ ਤੇ ਨਾਲੇ ਬਨੂੜ ਨੂੰ ਸਬਡਿਵੀਜ਼ਨ ਬਣਾਇਆ ਜਾ ਰਿਹਾ ਤੇ ਉਹਦਾ ਪ੍ਰੋਸੈਸ ਚੱਲ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਉਹ ਹੁਣ ਮਨਜ਼ੂਰ ਹੋ ਗਏ ਹੈ ਜਿਹੜੇ 8 ਪਿੰਡ ਹੈ ਮੋਹਲੀ ਚ ਪੈਣਗੇ ਔਰ ਸਬਡਿਵੀਜ਼ਨ ਵੀ ਬਨੂੜ ਬਣ ਜਾਏਗਾ ਜਲਦੀ ਤੇ ਉਸ ਦੇ ਲਈ ਅੱਜ ਜਿਹੜਾ ਵਕੀਲ ਭਾਈ ਚਾਰਾ ਉਹ ਇੱਕ ਮੰਗ ਪੱਤਰ ਦੇ ਕੇ ਗਿਆ ਵੀ ਜੇ ਸਾਡਾ ਇਹਦੇ ਨਾਲ ਤਾਂ ਸਾਡਾ ਕੰਮ ਅੱਧਾ ਰਹਿ ਜੂਗਾ ਤੇ ਵੀ ਇਹਨਾਂ ਨੂੰ ਰੋਕਿਆ ਜਾਵੇ ਪਰ ਅਸੀਂ ਜਨਤਾ ਦੇ ਜਿਹੜੇ ਜਿਹੜੀ ਮੰਗ ਸੀਗੀ ਉਹਦੇ ਅਧਾਰ ਤੇ ਅਸੀਂ ਚੱਲੇ ਹੋਏ ਸੀ ਪਰ ਅੱਜ ਵਕੀਰ ਭਾਈਚਾਰੇ ਦੀ ਵੀ ਮੰਗ ਆਈ ਹੈ ਇਹਨੂੰ ਵੀ ਅਸੀਂ ਅੰਦੇਖਾ ਨਹੀਂ ਕਰਾਂਗੇ ਇਹਨੂੰ ਵੀ ਅਸੀਂ ਸੀਐਮ ਸਾਹਿਬ ਕੋਲੇ ਲੈ ਕੇ ਜਾਵਾਂਗੇ ਤੇ ਜੋ ਉਸ ਲੋਕਾਂ ਦੀ ਭਲਾਈ ਲਈ ਜੋ ਵਕੀਰ ਭਾਈਚਾਰੇ ਦੀ ਭਾਈ ਭਲਾਈ ਲਈ ਜੋ ਬੈਟ ਹੋਏਗਾ ਅਸੀਂ ਉਸ ਉਹ ਕੰਮ ਕਰਾਂਗੇ ਮੈਨੂੰ ਜਿਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਹੈ ਕਿ ਹਲਕਾ ਵਿਕਾਇਦਾ ਆਪਣਾ ਹਲਕਾ ਵਿਵਧਾਨ ਦੀ ਗੱਲ ਕਰਦਾ ਹੈ ਕਿ ਕਿਤਾ 8 ਪਿੰਡ ਘਟ ਰਹੇ ਮੈਨੂੰ ਇਸ ਨੂੰ ਕਿੱਦਾਂ ਨਹੀਂ ਅਸੀਂ ਹਲਕੇ ਵਿਵਧਾਨ ਦੀ ਗੱਲ ਨਹੀਂ ਉਹਦੀ ਕੱਲੀ ਸਾਨੂੰ ਚਾਹੀਦੇ ਪਿੰਡਾਂ ਦੀ ਡਿਵੈਲਪਮੈਂਟ ਲੋਕਾਂ ਦੀ ਸਹੂਲਤ ਜੇ ਅਸੀਂ ਮੈਂ ਕਹਾਂ ਵੀ ਮੇਰਾ ਏਰੀਆ ਹੋਰ ਵੱਜੇ ਡੇਰਾਵਸੀ ਵੀ ਮੇਰੇ ਚ ਆ ਜਾਈ ਪਰ ਅਸੀਂ ਲੋਕਾਂ ਨੂੰ ਪੂਰੀਆਂ ਸਹੂਲਤਾਂ ਦੇ ਸਕੀਏ ਲੋਕ ਪਰੇਸ਼ਾਨ ਹੋ ਉਹ ਹਲਕਾ ਸੀ ਬਣਾ ਕੇ ਕੀ ਕਰਨਾ ਅਸੀਂ ਅਸੀਂ ਦੇਖਣੀ ਹੈ ਲੋਕਾਂ ਦੀਆਂ ਸਹੂਲਤਾਂ ਜਿਦੇ ਨਾਲ ਲੋਕ ਪਰੇਸ਼ਾਨ ਨਾ ਹੋ ਕੁਝ ਲੋਕ ਜਿਵੇਂ ਮੈਂ ਕਹਿੰਦੀ ਆ ਜਿਹੜੇ ਪੜੇ ਲਿਖੇ ਉਹਨਾਂ ਨੂੰ ਤਾਂ ਪਤਾ ਹੈ ਜੀ ਸਾਡਾ ਕਿਹੜਾ ਕੰਮ ਪਟਿਆਲੇ ਹੋਣਾ ਕਿਹੜਾ ਮਹੌਲੀ ਹੋਣਾ ਮੈਂ ਬਹੁਤ ਦੇਖਦੀ ਆ ਵਿਚਾਰੇ ਅਣਜਾਣ ਲੋਕ ਜਿਹੜੇ ਸਿੰਪਲ ਲੋਗ ਨੇ ਉਹ ਕੰਮ ਹੁੰਦਾ ਮਹੌਲੀ ਚਲੇ ਜਾਂਦੇ ਨੇ ਪਟਿਆਲੇ ਫਿਰ ਪਰੇਸ਼ਾਨ ਹੋ ਕੇ ਖੱਜਲ ਖਵਾਰ ਹੋ ਕੇ ਸਾਡੇ ਕੋਲੇ ਆਉਂਦੇ ਆ ਉਹਨਾਂ ਮੰਗਾਂ ਨੂੰ ਦੇਖਦੇ ਉਹਨਾਂ ਨੇ ਮਾਨ ਸਾਹਿਬ ਵੀ ਜਦੋਂ ਬਨੂਰ ਪ੍ਰਚਾਰ ਕਰਨ ਆਏ ਸੀ ਉਹਨਾਂ ਨੇ ਇਹੀ ਮੰਗ ਕੀਤੀ ਸੀ ਕਿ ਸਾਡੇ ਪਿੰਡਾਂ ਨੂੰ ਮਹੌਲੀ ਵਿੱਚ ਉਧਰ ਪਾਇਆ ਜਾਵੇ ਪਰ ਅੱਜ ਵਕੀਲ ਭਾਈਚਾਰੇ ਨੇ ਵੀ ਜੋ ਮੰਗ ਪੱਤਰ ਦਿੱਤਾ ਹੈ ਇਹਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਇਸ ਤੇ ਵਿਚਾਰ ਕੀਤਾ ਜਾਊਗਾ ਵੀ ਇਹਦਾ ਕੀ ਕੀਤਾ ਜਾਵੇ ਸਰ ਵਕੀਲਾਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਉਸ ਬਾਰੇ ਜਾਣਕਾਰੀ ਦਿੰਦਾ ਹਾਂ ਅੱਜ ਬਾਰ ਐਸੋਸੀਏਸ਼ਨ ਵੱਲੋਂ ਬਾਰ ਕੌਂਸਲ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਜਿਹੜੇ 8 ਪਿੰਡਾਂ ਦੇ ਲਈ ਸਾਡੇ ਤੋਂ ਰਿਪੋਰਟ ਮੰਗੀ ਗਈ ਸੀ ਵੀ ਉਹਨਾਂ ਨੂੰ ਜੇ ਮੋਹਾਲੀ ਦੇ ਵਿੱਚ ਐਡ ਕੀਤਾ ਜਾਂਦਾ ਤਾਂ ਉਹਨਾਂ ਨੇ ਉਸ ਤੇ ਆਪਣਾ ਇਤਰਾਜ਼ ਜਤਾਇਆ ਕਿ ਉਹ ਪਿੰਡ ਐਡ ਨਾ ਕੀਤੇ ਜਾਣ ਉਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਉਹਨੂੰ ਈਵੈਲਿਊਏਟ ਕਰਕੇ ਉਹਨੂੰ ਐਗਜ਼ਾਮਿਨ ਕਰਕੇ ਅਸੀਂ ਜੋ ਵੀ ਉਹਦੇ ਤੇ ਕਾਰਵਾਈ ਬਣਦੀ ਹੈ ਉਹਨੂੰ ਕਰਾਂਗੇ